ਆ ਗਈ ਜੀ। ਅੱਪਾ ਲਓ ਜੀ, ਸੁਣੋ ਸਮਾਂ ਗੱਡੀ ਦਾ ਗੌਰ ਨਾਲ। ਤੇਰੀ ਖੁੱਸ ਗਈ ਸੜਿਆ ਮੁਖਤਿਆਰੀ, ਭਾਬੋ ਲੈ ਗਈ ਨਾਲ ਕੁੰਜੀਆ। ਸਮਾਂ ਲੱਗ ਗਿਆ ਤੇਈ ਸੈਕਿੰਡ ਤੇ ਬਹੱਤਰ ਪੁਆਇੰਟ। ਤਾੜੀ ਮਾਰ ਇੱਕ ਦਾ ਦੱਬ ਕੇ। ਇਹ ਬਹਿੜਾ ਸੀ ਧਰੂ ਦੋਦਰ ਜੀ, ਜਾਤੀ ਸਰਪੰਚ ਵਜ਼ੀਰਾਬਾਦ, ਕਮਲ ਹਮਾਂਜੂਪੁਰ, ਤਾਰੀ ਨੀਲਾ ਤੇ ਅੰਦਰਲੇ ਪਾਉ ਦੋਦਰ ਜੀ, ਜਾਤੀ ਸਰਪੰਚ ਵਜ਼ੀਰਾਬਾਦ, ਕਮਲ ਹਮਾਂਜੂਪੁਰ, ਤਾਰੀ ਨੀਲਾ ਤੇ ਅੰਦਰਲੇ ਪਾਸੇ ਭੱਜ ਗਿਆ ਸਾਡਾ ਬਾਈ ਧਰਮਿੰਦਰ ਜਖੜਾ। ਇਹ ਅੰਦਰ ਜਖੜਾ ਵਾਲਾ ਬੜਾ ਭੱਜ ਗਿਆ ਜੀ।